ਹੁਣ ਲੋਕਾਂ ਦਾ ਪੰਜਾਬ ਦੇ ਵਿੱਚੋਂ ਕਨੇਡਾ ਵੱਲ ਜਾਣਾ ਬਹੁਤ ਹੀ ਘੱਟ ਹੋ ਚੁੱਕਿਆ, ਜਾਂ ਲੋਕਾਂ ਦਾ ਚਾਅ ਮਰ ਗਿਆ ਜਾਂ ਫਿਰ ਵੈਸੇ ਹੀ ਲੋਕਾਂ ਦਾ ਮਨ ਮੁੜ ਗਿਆ। ਕੋਈ ਨਾ ਕੋਈ ਇਸ ਦੇ ਪਿੱਛੇ ਵਜ੍ਹਾ ਤਾਂ ਜ਼ਰੂਰ ਹੈ, ਪਰ ਕਨੇਡਾ ਨੇ ਪੰਜਾਬੀਆਂ ਦੇ ਲਈ ਆਪਣੇ ਬੂਹੇ ਪੂਰੀ ਤਰ੍ਹਾਂ ਹੁਣ ਬੰਦ ਕਰੇ ਹੋਏ ਹੈ। ਉਹ ਕਹਿੰਦੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਪੰਜਾਬੀ ਇੱਥੇ ਵਸ ਰਹੇ ਹੈ, ਅੰਤਰਰਾਸ਼ਟਰੀ ਵਿਦਿਆਰਥੀ ਇੱਥੇ ਰਹਿ ਰਹੇ ਹੈ ਜਾਂ ਫਿਰ ਹੋਰ ਲੋਕ ਹੈ, ਅਸੀਂ ਪਹਿਲਾਂ ਇਹਨਾਂ ਬਾਰੇ ਸੋਚਾਂਗੇ ਜਾਂ ਫਿਰ ਅਸੀਂ ਜਿਹੜੇ ਲੋਕ ਹੋਰ ਇੱਥੇ ਆਉਣ ਦੇ ਚਾਹਵਾਨ ਹੈ ਅਸੀਂ ਉਹਨਾਂ ਬਾਰੇ ਸੋਚਾਂਗੇ। ਇਸ ਲਈ ਉਹਨਾਂ ਨੇ ਪੰਜਾਬੀਆਂ ਦੇ ਵਾਸਤੇ ਪੂਰੀ ਤਰ੍ਹਾਂ ਆਪਣੇ ਬੂਹੇ ਬੰਦ ਕਰਤੇ। ਕਹਿੰਦੇ ਜਿਹੜੇ ਉੱਥੇ ਲੋਕ ਰਹਿ ਰਹੇ ਹੈ, ਪੰਜਾਬੀ ਅੰਤਰਰਾਸ਼ਟਰੀ ਵਿਦਿਆਰਥੀ ਜਾਂ ਹੋਰ ਲੋਕ ਹੈ, ਅਸੀਂ ਪਹਿਲਾਂ ਇਹਨਾਂ ਬਾਰੇ ਸੋਚਾਂਗੇ ਕਿ ਇਹਨਾਂ ਨੂੰ ਜਗ੍ਹਾ ਦੇਵਾਂਗੇ, ਬਾਕੀ ਦੀ ਗੱਲ ਤਾਂ ਬਾਅਦ ਚ ਹੈ। ਇਸ ਲਈ ਕਨੇਡਾ ਨੇ ਪੰਜਾਬੀਆਂ ਦੇ ਲਈ ਬੂਹੇ ਤਾਂ ਬੰਦ ਕੀਤੇ ਹੈ, ਪਰ ਪੰਜਾਬੀਆਂ ਦਾ ਆਪਣੇ ਆਪ ਵੀ ਚਾਅ ਮਰ ਗਿਆ, ਕਿਉਂਕਿ ਹੁਣ ਪੰਜਾਬੀ ਕਨੇਡਾ ਦੇ ਵਿੱਚ ਜਾਣ ਤੋਂ ਡਰਦੇ ਹੈ। ਡਰਦੇ ਕਿਉਂ ਹੈ? ਕੀ ਵਜ੍ਹਾ ਇਸ ਦੇ ਪਿੱਛੇ? ਇਸ ਦੇ ਵਜ੍ਹਾ ਇਸ ਦੇ ਪਿੱਛੇ ਇਹ ਵਜ੍ਹਾ ਕਿ ਪੰਜਾਬੀਆਂ ਦੇ ਮਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਡਰ ਆ ਗਿਆ, ਕਿਉਂਕਿ ਰੋਜ਼ ਨਵੀਆਂ ਤੋਂ ਨਵੀਆਂ ਖਬਰਾਂ ਆ ਰਹੀਆਂ ਕਿ ਕਨੇਡਾ ਦੇ ਵਿੱਚ ਜਗ੍ਹਾ ਬਹੁਤ ਜ਼ਿਆਦਾ ਮਹਿੰਗੀ ਹੋ ਗਈ, ਜ਼ਮੀਨਾਂ ਮਹਿੰਗੀਆਂ ਹੋ ਗਈਆਂ, ਰਹਿਣ ਦੇ ਲਈ ਕਮਰੇ ਨਹੀਂ ਮਿਲ ਰਹਿਣ ਦੇ ਲਈ ਮਕਾਨ ਨਹੀਂ ਮਿਲਦੇ, ਰੈਂਟ ਤੇ ਉੱਤੇ ਕਮਰੇ ਨਹੀਂ ਮਿਲਦੇ, ਜੇ ਮਿਲਦੇ ਆ ਤਾਂ ਬਹੁਤ ਜ਼ਿਆਦਾ ਮਹਿੰਗੇ ਹੈ, ਲੋਨ ਨਹੀਂ ਮਿਲਦਾ, ਜੇ ਲੋਨ ਮਿਲਦਾ ਤਾਂ ਵਿਆਜ ਬਹੁਤ ਜ਼ਿਆਦਾ ਹੈ, ਜਿਸ ਦੀਆਂ ਕਿਸ਼ਤਾਂ ਭਰਨੀਆਂ ਬਹੁਤ ਜ਼ਿਆਦਾ ਮੁਸ਼ਕਲ ਹੈ ਤੇ ਟੈਕਸ ਬਹੁਤ ਜ਼ਿਆਦਾ ਲੱਗਦਾ। ਇਸ ਕਰਕੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਡਰ ਬੈਠ ਗਿਆ, ਜਿਸ ਕਰਕੇ ਹੁਣ ਪੰਜਾਬੀ ਬਾਹਰ ਜਾਣ ਤੋਂ ਕਨੇਡਾ ਵਰਗੇ ਦੇਸ਼ਾਂ ਦੇ ਵਿੱਚ ਡਰਨ ਲੱਗੇ ਹੈ ਤੇ ਬਹੁਤ ਜ਼ਿਆਦਾ ਕਨੇਡਾ ਦੇ ਵਿੱਚ ਜਾਣ ਦਾ ਉਤਸ਼ਾਹ ਘਟਿਆ। ਮੈਂ ਤੁਹਾਨੂੰ ਦੱਸਦਾ ਕਿ ਹਰ ਰੋਜ਼ ਘੱਟੋ ਘੱਟ ਦੋ ਹਜ਼ਾਰ ਪਾਸਪੋਰਟ ਬਣਦਾ, ਘੱਟੋ ਘੱਟ ਦੋ ਹਜ਼ਾਰ ਪਾਸਪੋਰਟ ਬਣਦਾ ਡੇਲੀ ਕਨੇਡਾ ਵਿੱਚ ਜਾਣ ਦਾ। ਪਰ ਇਸ ਵਾਰ ਅਗਸਤ ਦੇ ਮਹੀਨੇ ਦੇ ਵਿੱਚ ਪਾਸਪੋਰਟ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆਈ ਹੈ। ਸਿਰਫ ਇੱਕ ਹਜ਼ਾਰ ਜਾਂ ਫਿਰ ਨੌ ਸੌ ਪਾਸਪੋਰਟ ਬਣ ਰਿਹਾ ਡੇਲੀ ਦਾ। ਜੇਕਰ ਦੇਖਿਆ ਜਾਵੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਲੱਖ ਕੁਝ ਲੋਕਾਂ ਦਾ ਪਾਸਪੋਰਟ ਬਣਦਾ, ਪਰ ਜੇਕਰ ਪੁਰਾਣੇ ਸਮੇਂ ਦੀ ਗੱਲ ਕਰੀਏ ਦੋ ਹਜ਼ਾਰ ਚੌਵੀ ਦੀ, ਦੋ ਹਜ਼ਾਰ ਚੌਵੀ ਦੇ ਵਿੱਚ ਨੌ ਲੱਖ ਪਚੱਤਰ ਹਜ਼ਾਰ ਲੋਕਾਂ ਦਾ ਪਾਸਪੋਰਟ ਬਣਿਆ ਸੀ। ਜੇਕਰ ਦੋ ਹਜ਼ਾਰ ਤੇਈ ਦੀ ਗੱਲ ਕਰੀਏ, ਦੋ ਹਜ਼ਾਰ ਤੇਈ ਦੇ ਵਿੱਚ ਦਸ ਲੱਖ ਬਾਈ ਹਜ਼ਾਰ ਲੋਕਾਂ ਦਾ ਪਾਸਪੋਰਟ ਬਣਿਆ। ਇਸੇ ਤਰ੍ਹਾਂ ਜੇਕਰ ਅਸੀਂ ਪੁਰਾਣੇ ਤੋਂ ਪੁਰਾਣੇ ਸਮੇਂ ਦੀ ਗੱਲ ਕਰਦੇ ਜਾਈਏ ਤਾਂ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾਂਦਾ।
ਪਰ ਜੇਕਰ ਅਸੀਂ ਨਵੇਂ ਸਮੇਂ ਦੀ ਗੱਲ ਕਰੀਏ, ਦੋ ਹਜ਼ਾਰ ਪੱਚੀ ਦੀ ਉਹ ਲਾ ਲਓ, ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਲੱਖ ਕੁਝ ਲੋਕਾਂ ਦੇ ਪਾਸਪੋਰਟ ਬਣੇ ਹੈ। ਬਹੁਤ ਹੀ ਜ਼ਿਆਦਾ ਘਾਟਾ ਕਨੇਡਾ ਦੇ ਵਿੱਚ ਜਾਣ ਦਾ ਇੱਕ ਸਾਹਮਣੇ ਆਇਆ। ਲੋਕਾਂ ਦਾ ਚਾਅ ਮਰਿਆ ਜਾਂ ਫਿਰ ਲੋਕਾਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਗਿਆ। ਲੋਕਾਂ ਨੂੰ ਉੱਥੇ ਦਾ ਰਹਿਣ ਸਹਿਣ ਹੁਣ ਵਧੀਆ ਨਹੀਂ ਲੱਗਦਾ, ਕਿਉਂਕਿ ਮਹਿੰਗਾਈ ਉੱਥੇ ਬਹੁਤ ਹੀ ਜ਼ਿਆਦਾ ਵੱਧ ਚੁੱਕੀ ਹੈ। ਜਿਹੜੇ ਸਾਡੇ ਪੰਜਾਬੀ ਉੱਥੇ ਕਨੇਡਾ ਦੇ ਵਿੱਚ ਰਹਿ ਰਹੇ ਹੈ, ਉਹਨਾਂ ਦਾ ਵੀ ਇਹ ਕਹਿਣਾ ਕਿ ਕਿਉਂ ਨਾ ਅਸੀਂ ਆਪਣੇ ਪਿੰਡ ਚੱਲੀਏ, ਆਪਣੇ ਪੰਜਾਬ ਚੱਲੀਏ, ਮੁੜ ਤੋਂ ਖੇਤੀਬਾੜੀ ਕਰੀਏ, ਸਾਨੂੰ ਤਾਂ ਉਹਦੇ ਵਿੱਚ ਹੀ ਬਹੁਤ ਜ਼ਿਆਦਾ ਫਾਇਦਾ ਤਾ ਕਿ ਕਨੇਡਾ ਦੇ ਵਿੱਚ ਆ ਕੇ ਅਸੀਂ ਸੋਲਾਂ ਸੋਲਾਂ ਘੰਟੇ ਕੰਮ ਕਰਦੇ ਐ ਤੇ ਅੱਠ ਘੰਟੇ ਸੌਂਦੇ ਐ, ਫਿਰ ਵੀ ਸਾਨੂੰ ਕੁਝ ਬਚ ਨਹੀਂ ਰਿਹਾ। ਫਿਰ ਵੀ ਅਸੀਂ ਬਿਗਾਨੇ ਦੇਸ਼ ਬੈਠੇ ਆ, ਆਪਣੇ ਮਾਤਾ ਪਿਤਾ ਤੋਂ, ਭੈਣ ਭਰਾਵਾਂ ਤੋਂ, ਰਿਸ਼ਤੇਦਾਰਾਂ ਤੋਂ, ਆਂਢ ਗੁਆਂਢ ਤੋਂ ਸਭ ਤੋਂ ਦੂਰ ਬੈਠੇ ਐ। ਇਸ ਗੱਲ ਦਾ ਉਹ ਹੁਣ ਦੁੱਖ ਮਹਿਸੂਸ ਕਰਨ ਲੱਗੇ ਐ। ਇਸ ਲਈ ਕਨੇਡਾ ਦੇ ਵਿੱਚ ਸਾਡੇ ਪੰਜਾਬੀਆਂ ਦਾ ਜਾਣ ਦਾ ਉਤਸ਼ਾਹ ਤਾਂ ਜ਼ਰੂਰ ਘਟਿਆ, ਜਾਂ ਤਾਂ ਫਿਰ ਅਸੀਂ ਇਸ ਨੂੰ ਕਹਿ ਸਕਦੇ ਕਿ ਪਹਿਲਾਂ ਭੇਡ ਚਾਲ ਚੱਲੀ ਹੋਈ ਸੀ ਕਿ ਉਹ ਵੀ ਜਾ ਰਿਹਾ, ਮੈਂ ਵੀ ਜਾਣਾ, ਚੱਕੋ ਲੋਨ ਔਰ ਚਲੋ ਕਨੇਡਾ। ਇਸੇ ਤਰ੍ਹਾਂ ਹੋਰ ਦੇਸ਼ਾਂ ਦੇ ਵਿੱਚ ਜਾਂਦੇ ਆ। ਪਰ ਜੇਕਰ ਤੁਸੀਂ ਉਨੀ ਮਿਹਨਤ ਆਪਣੇ ਪੰਜਾਬ ਦੇ ਵਿੱਚ ਕਰੋ ਤਾਂ ਤੁਸੀਂ, ਮੈਂ ਕਹਿੰਦਾ, ਘੱਟੋ ਘੱਟ ਪੰਜਾਹ ਹਜ਼ਾਰ ਤਾਂ ਗਿਆ ਨਹੀਂ, ਨਹੀਂ ਲੱਖਾਂ ਰੁਪਇਆ ਵੀ ਤੁਸੀਂ ਮਹੀਨੇ ਦਾ ਕਮਾ ਸਕਦੇ ਆ। ਕਮਾ ਰਹੇ ਆ, ਜਿਨ੍ਹਾਂ ਨੇ ਕਮਾਣਾ ਕਮਾ ਰਹੇ ਆ। ਪਰ ਕਨੇਡਾ ਦੇ ਵਿੱਚ ਕੁਝ ਨਹੀਂ ਰੱਖਿਆ। ਆਪਣੇ ਪੰਜਾਬ ਦੇ ਵਿੱਚ ਹੀ ਜੇਕਰ ਤੁਸੀਂ ਉੱਥੇ ਸੋਲਾਂ ਘੰਟੇ ਕੰਮ ਕਰ ਰਹੇ, ਇੱਥੇ ਬਾਰਾਂ ਘੰਟੇ ਕੰਮ ਕਰ ਲਓ, ਮੈਂ ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਲਿਖ ਕੇ ਦਿੰਦਾ ਕਿ ਤੁਸੀਂ ਪੰਜਾਹ ਹਜ਼ਾਰ ਰੁਪਇਆ ਕਮਾ ਸਕਦੇ ਆ। ਕੋਈ ਔਖਾ ਨਹੀਂ ਹੈਗਾ ਬਾਰਾਂ ਘੰਟੇ ਕੰਮ ਕਰਕੇ ਪੰਜਾਹ ਹਜ਼ਾਰ ਰੁਪਇਆ ਕਮਾਉਣਾ। ਆਪਣੇ ਰਿਸ਼ਤੇਦਾਰਾਂ ਦੇ ਵਿੱਚ ਰਹੋ, ਆਪਣੇ ਮੈਂਬਰਾਂ ਦੇ ਵਿੱਚ ਰਹੋ, ਪਰਿਵਾਰਕ ਮੈਂਬਰਾਂ ਦੇ ਵਿੱਚ, ਆਂਢ ਗੁਆਂਢ ਦੇ ਵਿੱਚ ਰਹੋ, ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੋਵੋ। ਵਿਦੇਸ਼ ਦੇ ਵਿੱਚ ਬੈਠੇ ਐ, ਰੋਂਦੇ ਐ ਵੀਡੀਓ ਕਾਲਾਂ ਕਰਕੇ ਜਦੋਂ ਕਿਸੇ ਦੀ ਮੌਤ ਹੋ ਜਾਂਦੀ, ਆ ਨਹੀਂ ਸਕਦੇ, ਉਹ ਮਜਬੂਰ ਐ, ਇੱਥੇ ਤੱਕ ਕਿ ਆਪਣੇ ਘਰਦਿਆਂ ਦਾ ਮੂੰਹ ਤੱਕ ਨਹੀਂ ਦੇਖ ਪਾਉਂਦੇ। ਜੇਕਰ ਤੁਹਾਡਾ ਵੀ ਕਿਤੇ ਵਿਦੇਸ਼ ਵਿੱਚ ਜਾਣ ਦਾ ਮਨ ਹੈ ਤਾਂ ਬਿਲਕੁਲ ਚੇਂਜ ਕਰ ਲਓ। ਜੇ ਤੁਹਾਡੇ ਕੋਲ ਬੇਅੰਤ ਪੈਸਾ ਜਾਂ ਤੁਸੀਂ ਪੱਕਾ ਮਨ ਬਣਾ ਹੀ ਲਿਆ ਤਾਂ ਤੁਸੀਂ ਜਾਣ ਲਈ ਆਪਣੇ ਆਪ ਨੂੰ ਸਫਲ ਬਣਾਓ, ਨਹੀਂ ਤਾਂ ਤੁਹਾਨੂੰ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ। ਉੱਥੇ ਜਾ ਕੇ ਤੁਹਾਡੀ ਖੁਸ਼ੀਆਂ ਭਰੀ ਜ਼ਿੰਦਗੀ ਗਮਾਂ ਦੇ ਵਿੱਚ ਬਦਲ ਜਾਵੇਗੀ। ਇਸ ਗੱਲ ਦਾ ਯਕੀਨ ਕਰਿਓ ਪੰਜਾਬੀਓ, ਭੇਡ ਚਾਲ ਦੇ ਵਾਂਗੂ ਪਿੱਛੇ ਨਾ ਲੱਗਿਓ। ਆਪਣੇ ਪਰਿਵਾਰ ਵੱਲ ਦੇਖੋ, ਆਪਣੇ ਬੱਚਿਆਂ ਵੱਲ ਦੇਖੋ, ਆਪਣੇ ਭਵਿੱਖ ਬਾਰੇ ਸੋਚੋ। ਇੱਥੇ ਹੀ ਰਹਿ ਕੇ ਬਾਰਾਂ ਘੰਟੇ ਕੰਮ ਕਰ ਲਓ, ਤੁਸੀਂ ਪੰਜਾਹ ਹਜ਼ਾਰ ਤੋਂ ਜ਼ਿਆਦਾ ਪੈਸਾ ਕਮਾਓਗੇ, ਗਰੰਟੀ ਮੈਂ ਦਿੰਦਾ। ਇਹ ਗੱਲ ਬਿਲਕੁਲ ਸੱਚੀ ਹੈ। ਜੇਕਰ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੈ ਤੇ ਆਪਣੀ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦੇਣਾ। ਜੇਕਰ ਵੀਡੀਓ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਦੱਸ ਦੇਣਾ। ਜਿਹੜਾ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਤੇ ਇਦਾਂ ਦੀ ਨਵੀਂ ਨਵੀਂ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਹੁਣ ਦਿਓ ਇਜਾਜ਼ਤ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।